ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਦਿਖਾਉਣੀਆਂ ਵਾ, ਤਾਜ਼ੀਆਂ ਸੂਈਆਂ ਵਾ ਦੋਵੇਂ। ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੇ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਭਾਜੀ, ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ, ਮਿਸ਼ੀਗਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ
ਤੇ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਹੈ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹਦੇ ਨਾਲ ਹੀ ਵੇਗੀ ਨੀਲੀ ਦੀ ਝੋਟੀ ਫਿਰ?
ਹਾਂ ਭਾਜੀ, ਵੇਖੀ ਜੀ। ਮੈਂ ਨਾ ਭਾਜੀ ਵੀਰਾਂ ਭਰਾਵਾਂ ਨੇ ਨਾ ਬੜਾ ਪਿਆਰ ਦਿੱਤਾ ਹੈ, ਜਿਹਨੇ ਲੈਣੀ ਨਾ ਵੀਰ ਨੇ ਉਹਨੇ ਫੋਨ ਲਾਇਆ।
ਠੀਕ ਹੈ। ਅੱਛਾ। ਅੱਛਾ, ਠੀਕ ਹੈ।
ਹਾਂਜੀ ਹਾਂਜੀ। ਕਿਉਂਕਿ ਭਾਜੀ ਆਪਾਂ ਨੱਬੇ ਹਜ਼ਾਰ ਉਹਦਾ ਮੁੱਲ ਪਾਇਆ ਸੀ।
ਹਾਂਜੀ।
ਲੈ ਵੀ ਵੀਰ ਨੇ ਮੰਨ ਲਓ ਚਲੋ ਵੀਡੀਓ ਵੇਂਦੇ ਆਪਣੀ ਉਹ, ਤੇ ਮੰਨ ਲਓ ਉਹਨਾਂ ਸਤਵੰਜਾ ਅੱਸੀ ਹਜ਼ਾਰ ਰੁਪਈਆ ਆਪਾਂ ਲਾਤਾ, ਆਪਾਂ ਭਾਜੀ ਉਹਨਾਂ ਨੂੰ ਰਾਹ ਦੇਤਾ।
ਹਾਂਜੀ। ਅੱਛਾ। ਅੱਛਾ।
ਇਹ ਭਾਜੀ ਸਵਾਦ ਹੋਇਆ ਕਿ ਨਹੀਂ? ਵੀਡੀਓ ਤੇ ਹਜ਼ਾਰ ਪੰਦਰਾਂ ਸੌ ਵਾਲੀ ਖੇਡ ਹੁੰਦੀ ਤੁਹਾਡੇ ਸਾਹਮਣੇ, ਜ਼ਿਆਦਾ ਮੁੱਲ ਨਹੀਂ ਪਾਈਦੇ ਕਿਉਂਕਿ ਵੀਡੀਓ ਤੁਹਾਡੇ ਸਾਹਮਣੇ ਸਾਰੇ ਵੀਰ ਭਰਾ ਪਾਉਂਦੇ ਵੀਡੀਓ ਤੇ ਵੀਡੀਓ ਮਗਰ ਆ ਜਾਂਦੀ ਆ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਭਾਜੀ ਜ਼ਿਆਦਾ ਮੁੱਲ ਨਹੀਂ ਪਾਈਦੇ, ਛੋਟੇ ਛੋਟੇ ਮੁੱਲ ਪਾ ਕੇ ਤੇ ਵੇਚ ਦਈਆਂ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਆ ਜਿਹੜੀ ਝੋਟੀ ਦਾ ਕਰੀਏ ਸ਼ੁਰੂਆਤ ਫਿਰ।
ਇਹ ਤੋਂ ਭਾਜੀ ਕਰਕੇ ਸ਼ੁਰੂਆਤ ਪਹਿਲੇ ਪਹਿਲਾਂ ਭਾਜੀ ਕੱਟੀ ਜੀ, ਤੇ ਦੁਪਹਿਰੇ ਸੂਈ ਕੱਲ ਦੀ, ਤਿੰਨ ਵਜੇ ਦੀ ਸੂਈ ਜੀ, ਮਗਰ ਕੱਟੀ ਜੀ।
ਪਹਿਲਾ ਸੂਆ ਸੂਈ ਜੇ? ਅੱਛਾ। ਅੱਛਾ, ਕੱਲ੍ਹ ਦੁਪਹਿਰ ਦੀ ਸੂਈ ਹੈ, ਮਗਰ ਵੀ ਕੱਟੀ ਆ ਗਈ। ਠੀਕ ਆ।
ਤੇ ਮੂੰਹੋਂ ਭਾਜੀ ਇਹਨੇ ਨਾ ਇਹ ਚੌਗੀ ਤੋਂ ਛਿੱਗੀ ਹੋ ਗਈ ਕੱਟੀ, ਦੰਦ ਵਿਖਾ ਦਿੰਨੇ ਆ।
ਅੱਛਾ।
ਤੇ ਐਡੀ ਠੰਡੀ ਨਿਕਲੀ ਨਾ ਕੱਟੀ ਵੀ ਗਾਂ ਦੀ ਗੱਲ ਆ।
ਠੀਕ ਹੈ। ਅੱਛਾ।
ਬਾਕੀ ਦੋ ਚਵਾਈਆਂ ਵੈਸੇ ਆਪਾਂ ਕਰਤੀਆਂ ਜੀ ਇਹਦੀਆਂ।
ਅੱਛਾ, ਦੋ ਚਵਾਈਆਂ ਕਰਤੀਆਂ।
ਹਾਂ, ਦੋ ਚਵਾਈਆਂ, ਤੀਜੀ ਚਵਾਈ ਨੂੰ ਹੋਰ ਲੱਗਣੀ ਜੀ। ਤੇ ਮੰਨ ਲਓ ਕੱਟੀ ਨੂੰ ਮੰਨ ਲਓ ਇਹ ਡੰਗ ਦਾ ਭਾਈ ਤਿੰਨ ਕਿਲੋ ਦੁੱਧ ਜੀ।
ਠੀਕ ਹੈ ਜੀ।
ਹਾਂ, ਛੇ ਸੱਤ ਕਿਲੋ ਬੌਲੇ ਤੋਂ ਸਟਾਰਟਿੰਗ ਕੱਟੀ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ ਦਿਖਾ ਦਿਓ ਹਾਂ।
ਹਾਂ, ਮਾੜਾ ਲਵਾ ਦਈਏ ਬੱਚਾ। ਹਾਂਜੀ, ਕੱਟੀ ਮਗਰ ਦੇ ਤੇ ਠੰਡੀ ਏਡੀ ਕਿਤੇ।
ਠੀਕ ਹੈ।
ਹਾਂਜੀ,
ਬਿਲਕੁਲ ਤਾਜ਼ਾ ਹੀ ਬੱਚਾ ਵਾ, ਨਾੜੂ ਵੀ ਬਿਲਕੁਲ ਗਿੱਲਾ ਹੀ ਹੈ।
ਪੂਰਾ ਭਾਜੀ ਵੇਖ ਲਓ ਬੱਚੇ ਨੂੰ। ਹਾਂ,
ਨਾ ਦੇਖ ਸਕਦੇ ਜੇ ਬੱਚੇ ਨੇ ਦੁੱਧ ਚੁੰਘਣ ਦੀ ਨਹੀਂ ਜਾਂਚ ਪੂਰੀ।
ਆ ਜਾ ਭਾਜੀ ਸੋਹਣੀ ਚੜਦੀ ਬੜਾ ਬੱਚਾ ਭਾਜੀ, ਇੱਕ ਮਿੰਟ ਤੋਂ ਪਹਿਲੋਂ ਪਸ ਪੈਂਦੀ ਕੱਟੀ, ਇੰਨਾ ਕਰੰਟ ਦੇ ਵਿੱਚ ਇੱਕ ਮਿੰਟ ਤੋਂ ਪਹਿਲੋਂ ਹੀ।
ਠੀਕ ਆ।
ਹਾਂ ਭਾਜੀ, ਇਹ ਆ ਗਈ ਭਾਜੀ।
ਠੀਕ ਹੈ ਜੀ। ਚਲੋ ਫਿਰ ਬੰਨਾ ਵੀਰ ਜੀ ਨੂੰ।
ਇੱਧਰ ਦੇਖੋ ਭਾਜੀ, ਬੱਚਾ ਚੜਦੀ ਪੂਰੀ ਸਹਿਮਤ ਹੈ ਕੱਟੀ ਦੇ। ਆ ਜਾ, ਬੰਦ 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 ਕਰਿਆ ਬੰਦ। ਦੇਖੋ ਭਾਜੀ ਥਣ ਕੱਢੇ ਕੱਟੀ ਦਾ।
ਨਾ ਦੇ ਸਕਦੇ, ਬਾਕੀ ਹੈਗਾ ਵੀ ਜੇ ਬੋਲਾ ਹੀ ਆ।
ਭਾਜੀ ਜਿਹੜੀ ਔਲ ਕਰਦੀ ਹੋਵੇ ਵੀ ਦੱਸ ਦੀ ਤੁਹਾਡੇ ਸਾਹਮਣੇ।
ਹਾਂਜੀ।
ਇਹ ਆ ਕੱਟੀ ਕਿਤੇ ਹਿੱਲੂ ਨਾ।
ਤੇ ਮਗਰਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਚਵਾਲ ਬੜਾ ਲੱਗਾ ਝੋਟੀ ਨੂੰ, ਥੋੜੇ ਥੋੜੇ ਪਾ ਲਿਆ ਭਾਜੀ ਇਹਦੇ।
ਠੀਕ ਹੈ ਜੀ। ਇਹ ਕਰਿਆ ਦੂਰ ਤੋਂ ਵੀ ਦੇਖ ਸਕਦੇ ਜੇ, ਬੱਚੇ ਦਾ ਵੀ ਪੂਰਾ ਕਰਦੀ ਆ।
ਪੋਲੀ ਰੂਮਣ ਦੀ
ਤੋਰੀਏ ਵੀਰ ਜੀ ਫਿਰ ਇਹਨੂੰ ਇੱਕ ਵਾਰੀ।
ਹੋਰ ਦਿੰਨੇ ਭਾਜੀ, ਵੇਖ ਲਓ ਠੰਡੀ ਗੱਡੀ ਕੱਟੀ ਹਨਾ।
ਚਲੋ ਖੋਲੋ ਫਿਰ।
ਤੇ
ਉਤਰਾ ਦੁੱਧ ਕਿੰਨਾ ਕੁ ਕੱਢੀ ਜਾਊਗੀ ਪਹਿਲੇ ਸੂਏ?
ਦੁੱਧ ਭਾਜੀ ਜਿੱਡਾ ਕੁ ਤੁਹਾਡੇ ਸਾਹਮਣੇ ਭਾਂਡਾ ਹੋਵੇ ਨਾ, ਜਿੱਡਾ ਕੁ ਪਤੀਲਾ ਹੋਵੇ, ਓਡਾ ਕਹਿਣਾ ਦੁੱਧ ਵਪਾਰੀ ਦੇ ਜ਼ਬਾਨ ਤੇ ਚੜਿਆ ਹੁੰਦਾ।
ਹਾਂਜੀ।
ਕਹਿਣ ਨੂੰ ਭਾਵੇਂ ਲਿਆਓ, ਅਸੀਂ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਵੀ ਕਹਿ ਦਿੰਦੇ ਹਾਂ, ਪਰ ਭਾਜੀ ਕੱਟੀ ਜਿੱਦੀ ਸਾਫ਼ ਨਿਕਲੀ ਹੈ ਨਾ, ਗਿਆਰਾਂ ਕਿਲੋ ਦੁੱਧ ਬਣਾ ਦੂ ਕੱਟੀ।
ਹਾਂਜੀ। ਹਾਂਜੀ। ਹਾਂਜੀ।
ਕੰਡੇ ਲੀਟਰ ਨਾ ਭਾਵੇਂ ਕੋਈ ਮਿਲੇ, ਗਿਆਰਾਂ ਲੀਟਰ ਬਣਾ ਦਊਗੀ।
ਠੀਕ ਹੈ ਜੀ।
ਛੇ ਸੱਤ ਕਿਲੋ ਬੌਲੀ ਆ, ਕੱਲ ਦੀ ਇਹ ਕੱਟੀ ਸੂਈ ਆ।
ਤੋਰੋ ਫਿਰ ਇੱਕ। ਠੀਕ ਹੈ ਜੀ।
ਹਾਂਜੀ, ਵੇਖੋ ਕਿਤੇ ਪੱਜੇ ਲੱਗਦਾ ਕਰਦੀ, ਪੂਰੀ ਝੋਟੀ ਵਧੀਆ ਜੀ। ਦੰਦ ਵਿਖਾ ਦਈਏ ਭਾਜੀ, ਆਇਓ ਮਾੜਾ ਜਿਹਾ। ਆਵੇ ਤਾਂ ਭਾਜੀ, ਇਹ ਜਵਾਨ ਨਹੀਂ ਝੋਟੀ ਆਈ, ਮੰਨ ਲਓ
ਆਹ ਦੇਖ ਸਕਦੇ ਜੀ, ਛਿੱਗੀ ਤੇ ਦਹੀਂ ਜਿਹੜੇ ਬਰਾਬਰ ਕਰ।
ਛਿੱਗੀ ਦੇ ਬਰਾਬਰ ਨਹੀਂ ਅਜੇ ਹੋਏ ਭਾਜੀ। ਕੋਈ ਵੀਰ ਆਵੇ ਆਪਣੇ ਵੇਖ ਕੇ ਲੈ ਜੇ ਭਾਵੇਂ।
ਤੇ ਬਾਕੀ ਥਣ ਵੀ ਚੰਗਾ ਲੱਗਾ ਪਹਿਲੇ ਸੂਏ, ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਸੋਹਣੀ ਭਾਜੀ ਝੋਟੀ ਆ,
ਅੱਜ ਲੈ ਆ,
ਅੰਡੇ ਤੇਰੀ ਬੜੀ ਭਾਜੀ ਇੱਧਰ।
ਭਾਵੇਂ ਇਸ ਤਰ੍ਹਾਂ ਇੱਥੇ ਬਹਿ ਜਾ, ਕੋਈ ਗੱਲ ਹੀ ਨਹੀਂ।
ਮੈਂ ਨਾ ਕੋਈ ਗੱਲ ਨਹੀਂ, ਲੱਤਾਂ ਦੇ ਆਪ ਤੂੰ ਕੱਟੀ ਦੇ
ਗਾਵਾਂ ਵਰਗਾ ਹਿਸਾਬ ਹੈ ਜਿਹੜਾ ਇਹਦਾ।
ਪੂਰੀ ਭਾਜੀ ਸਾਫ ਆ ਕੱਟੀ ਕੇ ਵੇਖੋ ਕਿਤੇ। ਇਹਦਾ ਬੱਚਾ ਆਇਆ ਥੱਲੇ ਨਾਲ ਉਹ ਰੱਸੀਆਂ ਪਤਾ ਨਹੀਂ ਕੀ ਆ।
ਆਹ ਦੇਖ ਸਕਦੇ। ਤੇ ਕਿੰਨੇ ਦੇ ਵੀਰ ਜੀ ਦੇ ਦੇਣੀ ਫਿਰ ਆਪਾਂ ਇਹ?
ਮੁੱਲ ਭਾਜੀ ਇਹਦਾ ਨਾ ਜਿੱਦੀ ਕੱਟੀ ਸਾਫ ਆ ਨਾ, ਅਗਲੇ ਸੂਏ ਨੇ ਭਾਵੇਂ ਕੋਈ ਇੱਕ ਬਾਰਾਂ ਚੌਦਾਂ ਦੀ ਵੇਚ ਲੇ ਕੱਟੀ ਹੈਂ।
ਹਾਂਜੀ। ਹਾਂਜੀ।
ਮੁੱਲ ਭਾਜੀ ਇਹਦਾ ਕੋਈ ਇਕਾਨਵੇਂ ਨਹੀਂ ਤੇ ਕੋਈ ਬਾਨਵੇਂ ਨਹੀਂ, ਕੋਈ ਤਰਾਨਵੇਂ ਨਹੀਂ ਤੇ ਕੋਈ ਅੱਸੀ ਨਹੀਂ।
ਅੱਛਾ।
ਅੱਸੀ ਚੋਂ ਵੀ ਤਿੰਨ ਭਾਜੀ ਸਤੱਤਰ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੱਛਾ। ਸਤੱਤਰ ਹਜ਼ਾਰ ਦੀ।
ਇਹੋ ਜਿਹੀਆਂ ਕੱਟੀਆਂ ਪਚਾਨਵੇਂ ਪਚਾਨਵੇਂ ਹਜ਼ਾਰ ਦੀਆਂ ਵੇਚ ਛੱਡੀਆਂ ਜੀ।
ਹੋਰ ਕਰ ਦੋਗੇ ਮੌਕੇ ਤੇ ਮਾਨਤਾ ਨਾਲ?
ਤੁਸੀਂ ਕਰਾ ਲਓ, ਤੁਹਾਡੀ ਕੋਈ ਗੱਲ ਨਹੀਂ।
ਪਝੱਤਰ ਹਜ਼ਾਰ ਦੀ ਦੇ ਦਿਓ।
ਪਝੱਤਰ ਦੇ ਦਈਏ ਭਾਜੀ, ਸਾਢੇ ਤਿਹੱਤਰ ਦੀ ਕੱਟੀ ਦੇ ਦਾਂਗੇ, ਪੂਰੇ ਤਿਹੱਤਰ ਦੀ ਭਾਜੀ ਕੱਟੀ ਦੇਣੀ ਜੀ।
ਹਾਂਜੀ। ਅੱਛਾ, ਸਾਢੇ ਤਿਹੱਤਰ ਦੀ। ਠੀਕ ਹੈ ਜੀ।
ਬਸ ਭਾਜੀ ਥੋੜਾ ਬਹੁਤੀ ਗੁੰਜਾਇਸ਼ ਹੈਗੀ ਆ, ਉਹ ਵੀਰ ਫੋਨ ਲਾ ਲੇ, ਕੱਢ ਦਾਂਗੇ, ਕੋਈ ਗੱਲ ਨਹੀਂ।
ਅੱਛਾ।
ਬਾਕੀ ਜਿਹੜਾ ਕੱਟੀ ਲੈ ਜੂ ਕਰੂ ਜ਼ਿਆਦਾ।
ਠੀਕ ਹੈ ਜੀ। ਤੇ ਆ ਵੀ ਪਹਿਲਾ ਸੂਆ ਜੀ?
ਇਹ ਭਾਜੀ ਦੂਜਾ ਸੂਆ ਝੋਟੀ ਆ।
ਅੱਛਾ, ਇਹਦਾ ਦੂਜਾ ਸੂਆ ਹੈ।
ਇਹ ਦੂਜਾ ਸੂਆ, ਪਹਿਲੇ ਸੂਏ ਵੀਰ ਉਧਰੋਂ ਕੱਟੀ ਲਿਆਏ ਸੀ।
ਅੱਛਾ।
ਤੇ ਵੇਖ ਲਓ ਕਿੱਡੀਆਂ ਸਫਾਈਆਂ ਸਫੂਈਆਂ ਵਾਲੀ ਝੋਟੀ ਆ।
ਠੀਕ ਹੈ ਜੀ।
ਇਹ ਭਾਜੀ ਆਹ ਬੱਚਾ ਜਿਹਦਾ ਕੱਟਾ ਜੇ।
ਅੱਛਾ।
ਹਾਂਜੀ, ਇਹ ਭਾਜੀ ਮਹੀਨੇ ਦਾ ਨਹੀਂ ਹੋਇਆ, ਵੀਹਾਂ ਦਿਨਾਂ ਦਾ ਕੱਟਾ ਲਾ ਲੇ ਕੋਈ, ਕੋਈ ਬਾਈਆਂ ਦਾ ਲਾ ਲੇ, ਕੋਈ ਤੇਈਆਂ ਦਾ ਲਾ ਲੇ।
ਅੱਛਾ ਜੀ।
ਦੋ ਤਰੀਕ ਤਿੰਨ ਤਰੀਕ ਦੀ ਉਹਦੇ ਮੈਂ ਸੂਈ ਆ। ਹਾਂ, ਵੀਹ ਬਾਈ ਦਿਨਾਂ ਚ ਸੂਈ ਨੂੰ ਹੋਏ ਜੇ ਇਹਨੂੰ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ?
ਦੁੱਧ ਭਾਜੀ ਇਹਦੇ ਕੋਲ ਅੱਠ ਕਿਲੋ ਆ, ਅੱਠ ਹੋ ਜੇ ਸਾਢੇ ਅੱਠ ਹੋ ਜੇ, ਪਰ ਅਸੀਂ ਸਾਢੇ ਸੱਤ ਹੀ ਕਵਾਂਗੇ ਭਾਜੀ।
ਅੱਛਾ। ਅੱਛਾ ਜੀ।
ਦੁੱਧ ਭਾਜੀ ਅਸੀਂ ਚੋਕੇ ਲੈਂਦੇ ਆ ਕਿਲੋ ਕਿਲੋ ਵੱਧ, ਅਸੀਂ ਕਿਲੋ ਆ ਕੇ ਘੱਟ ਦੱਸ ਦਿੰਦੇ ਅਸੀਂ ਡੰਗਰ ਡੁੰਗਰ ਨਵਾ ਨੂੰ ਦਿੰਦੇ ਆ ਤੇ ਡੰਗਰ ਕੇ ਜਦੋਂ ਆਉਂਦਾ ਹੈ ਫਿਰ ਥੋੜਾ ਬਹੁਤਾ ਵੰਡ ਦਾ ਫਰਕ ਪੈ ਜਾਂਦਾ ਹੈ।
ਹਾਂਜੀ। ਹਾਂਜੀ ਹਾਂਜੀ। ਨਾਲੇ ਸਫ਼ਰ ਨਾਲ ਵੀ ਕਈ ਵਾਰੀ ਥੋੜ੍ਹਾ ਬਹੁਤਾ ਫਰਕ।
ਸਫਰ ਦਾ ਦੁੱਧ ਭਾਜੀ ਅੱਠਾਂ ਤੋਂ ਬਾਹਰ ਹੋਊਗਾ, ਪਰ ਅਸੀਂ ਅੱਠਾਂ ਤੋਂ ਮਾਸਾ ਅੰਦਰ ਹੀ ਆਖਾਂਗੇ।
ਅੱਛਾ ਜੀ।
ਹਾਂਜੀ ਹਾਂਜੀ, ਇਸ ਤਰ੍ਹਾਂ ਵਾਇਆ ਸੀਸ ਲਾ ਕੇ ਵੇਖ ਲਓ ਜੀ।
ਠੀਕ ਹੈ ਜੀ। ਠੀਕ ਹੈ ਜੀ। ਪਸਮ ਗਈ ਜੀ ਵੀਰ ਜੀ?
ਆਹ ਪਸ਼ੂ ਦੀ ਆਉਂਦੀ ਭਾਜੀ ਬਸ
ਚਲੋ ਬੰਨਾ ਫਿਰ ਇਹਨੂੰ।
ਬੰਦੇ।
ਉਹ ਪਾਣੀ ਆ ਮੜਿਆ ਮਾਰ ਕੇ ਧਾਰਾਂ।
ਦਿਖਾ ਦਿਓ ਵੀਰ ਜੀ ਚਵਾ ਇਹਦਾ ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਫਿਰ।
ਭਾਜੀ, ਜਵਾਬ ਦਾ ਨਹੀਂ ਡੰਗਰ ਗਲਤ ਲਈਦਾ।
ਠੀਕ ਹੈ ਜੀ।
ਹਾਂਜੀ
ਕਰੀ ਦੂਰ ਤੋਂ ਵੀ ਦੇਖ ਸਕਦੇ ਜੀ। ਚਲੋ ਖੋਲੋ ਫਿਰ ਵੀਰ ਜੀ, ਤੋਰ ਦਈਏ ਕਰੀ ਨੂੰ।
ਭਾਜੀ, ਪਤਾ ਗੱਲ ਡੰਗਰ ਚੰਗਾ ਹੁੰਦਾ ਹੈ, ਵੀਰ ਭਰਾ ਪੈਸੇ ਖਰਚ ਆਉਂਦੇ ਆ, ਸਿਰਫ ਭਾਜੀ ਵੰਡ ਤੋਂ ਰਹਿ ਜਾਂਦੇ ਜੀ।
ਹਾਂਜੀ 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 ਹਾਂਜੀ
ਵੰਡ ਨਹੀਂ ਪੈਂਦਾ ਭਾਜੀ ਡੰਗਰ ਨੂੰ ਨਾ। ਇੱਧਰ ਸਾਡੇ ਲੋਕਾਂ ਵੀਰਾਂ ਕੋਲ ਨਾ ਵੰਡ ਨਹੀਂ ਪੈਂਦਾ। ਮਹੀਂ ਭਾਵੇਂ ਭਾਜੀ ਇੱਧਰ ਨਾ ਸਾਡੇ ਡੇਢ ਲੱਖ ਦੀ ਲੱਲਣ, ਸਿਰਫ ਵੰਡ ਤੋਂ ਰਹਿ ਜਾਂਦੇ।
ਹਾਂਜੀ।
ਵੇਖੋ ਭਾਜੀ ਮਹੀਂ ਪਸਮੀ ਹੁਣ ਆ, ਮਾਰਿਓ ਮੜਿਆ ਕੈਮਰਾ।
ਪੂਰਾ ਹੋਣਾ ਕਰੇ ਹੁਣ ਥਣ ਕੱਢ ਗਈ ਪੂਰਾ ਪਸਮ ਕੇ।
ਹਾਂ, ਪੂਰੇ ਭਾਜੀ ਵਧੀਆ ਝੋਟੀ ਆ ਤੇ ਜਿਹਨੇ ਵੇਖਣੀ ਮੈਂ ਨਾ ਭਾਜੀ ਇੱਥੇ ਦੁੱਧ ਝੋਟੀ ਨੌ ਦਸ ਕਿਲੋ ਚ ਵਧੂਗੀ, ਦੁੱਧ ਕਿਲੋ ਖੰਡ ਜਾ ਕੇ ਵਧੂਗੀ, ਝੋਟੀ ਘਟਦੀ ਨਹੀਂ ਆ।
ਉਹ ਤਰ੍ਹਾਂ ਫੱਬਦੀ ਆ ਝੋਟੀ। ਚਲੋ। ਹਾਂਜੀ।
ਦੇਖੋ ਸਫਾਈਆਂ ਸਫਾਈਆਂ ਕੱਟੀ ਦੀਆਂ।
ਚਲੋ ਖੋਲੋ ਫਿਰ, ਤੋਰੀਏ।
ਹਾਂਜੀ ਭਾਜੀ, ਚਿਹਰਾ ਚੂਰਾ ਵੇਖੋ ਕਿੱਡਾ ਸੋਹਣਾ ਹੈ। ਕੱਦ ਕੁੱਦ ਵੀ ਭਾਜੀ ਪੂਰਾ ਕੱਟੀ ਦਾ।
ਅੱਜ ਲੈ ਆਓ,
ਆਜੋ ਮੜਿਆ ਗਾਂ।
ਆ ਜਾਓ। ਬਾਕੀ ਇਹ ਆ ਵੀ ਚਲੋ ਸੰਭਣ ਵਾਲਾ ਜਿਹੜਾ ਲੈ ਜਾਊਗਾ। ਦੋਵੇਂ ਝੋਟੀਆਂ ਚਲੋ ਨਵੀਆਂ ਵਾ, ਗਾਂ ਵੀ ਦੋ ਦੋ ਚਾਰ ਚਾਰ ਸੂਏ ਚ ਆਉਣ ਵਾਲੀਆਂ ਵਾ।
ਦੂਜਾ ਸੂਆ ਭਾਜੀ ਪ੍ਰੋਪਰ ਆ ਕੱਟੀ ਦਾ।
ਠੀਕ ਆ ਜੀ।
ਹਾਂਜੀ ਹਾਂਜੀ
ਤੇ ਇਹਦਾ ਫਿਰ ਮੁੱਲ,
ਹਾਂਜੀ ਇਹਦਾ ਮੁੱਲ ਵੀ ਭਾਜੀ ਕੋਈ ਨਾ ਤੇ ਅਸੀਂ ਕਰਦੇ ਬਿਆਸੀ ਨਾ ਤਿਰਾਸੀ, ਸਿੱਧੀ ਗੱਲ ਪਹਿਲਾਂ ਅਗਲੇ ਨੂੰ ਦੱਸ ਦਈਦੀ ਆ।
ਇਹਦਾ ਮੁੱਲ? ਹਾਂਜੀ ਹਾਂਜੀ।
ਇਹਦਾ ਵੀ ਭਾਜੀ, ਇਹ ਵੀ ਭਾਜੀ ਤਿਹੱਤਰ ਚੋਂ ਨਾ ਤਿੰਨ ਛੱਡਾਂਗੇ ਤਾਂ ਸੱਤਰ ਹਜ਼ਾਰ ਦੀ ਕੱਟੀ ਦਵਾਂਗੇ ਭਾਜੀ।
ਅੱਛਾ, ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ ਇਹ ਦੇ ਦਾਂਗੇ ਭਾਜੀ ਕੱਟੀ।
ਠੀਕ ਹੈ ਜੀ।
ਤੇ ਵੈਸੇ ਇਹ ਵੀ ਚਲੋ ਵਿਕਣ ਵਾਲੀ ਪਝੱਤਰ ਹਜ਼ਾਰ ਦੀ ਭਾਵੇਂ ਵੇਚ ਦਈਏ, ਪਰ ਸੱਤਰ ਹਜ਼ਾਰ ਦੇ ਵਿੱਚੋਂ ਕੋਈ ਛੋਟ ਛੱਪਾ ਸੌ ਪੰਜਾਹ ਦਾ ਮਾਨਦਾਨ ਕਰਾਂਗੇ।
ਹਾਂਜੀ। ਠੀਕ ਆ।
ਕੋਈ ਫੋਨ ਲਾਵੇ, ਕੋਈ ਜ਼ਿਆਦਾ ਨਹੀਂ ਕਿ ਹੋਣਾ, ਕੋਈ ਸੌ ਬਸ ਹਜ਼ਾਰ ਪੰਜ ਸੌ ਦੀ ਗੱਲ ਫੇਰ ਜੇ।
ਤੇ ਬਾਕੀ ਕੋਈ ਫੋਨ ਲਾਊਗਾ ਤਾਂ ਆਪੇ ਚਲੋ ਸੌਦਾ ਮੌਕੇ ਤੇ ਹੋ ਜਾਊਗਾ।
ਹਾਂ, ਇੱਧਰ ਬਸ ਸਫਾਈਆਂ ਕਰੀਆਂ ਕੱਟੀ ਦੀਆਂ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਨਾ ਤੇ ਵੇਚ ਚ ਆ ਕੇ ਤੇ ਇੱਥੋਂ ਆਪਣੀ ਚੁਆਈ ਕਰਕੇ ਤੇ ਪਾਸ ਕਰਕੇ ਖੜੇ ਜੀ।
ਹਾਂਜੀ, ਤਸੱਲੀ ਕਰੇ ਕੋਈ ਭਾਜੀ, ਕੋਈ ਗੱਲ ਨਹੀਂ। ਹਾਂ ਟੋਰ।